ਕਿਸੇ ਖਾਬ ਜਾਂ ਖਿਆਲੋਂ, ਕਿਸੇ ਸ਼ਖਸ ਦੇ ਜਮਾਲੋਂ, ਬਲਹਾਰ ਹੋ ਕੇ ਮਰਨਾ, ਕੁਰਬਾਨ ਹੋ ਕੇ ਜਿਉਣਾ। ਸੀਨੇ ਦੇ ਨਾਲ ਲਾ ਕੇ, ਧੜਕਨ ਦੇ ਵਿੱਚ ਰਲਾ ਕੇ, ਕਵਿਤਾ ਦੇ ਨਾਲ ਕਵੀਓ ਇੱਕ ਜਾਨ ਹੋ ਕੇ ਜਿਉਣਾ। ਬਲਹਾਰ ਹੋ ਕੇ ਮਰਨਾ, ਕੁਰਬਾਨ ਹੋ ਕੇ ਜਿਉਣਾ। ਜਗਣਾ ਮਸ਼ਾਲ ਬਣ ਕੇ, ਜਿਉਣਾ ਮਿਸਾਲ ਬਣ ਕੇ, ਛੁਪਣਾ ਨਾ ਓਲਿਆਂ ਵਿੱਚ, ਧੜਿਆਂ ਜਾਂ ਟੋਲਿਆਂ ਵਿੱਚ। ਜੀਵਨ ਦੇ ਪਲ ਨਾ ਡਰਨਾ, ਸਾਡੀ ਤਰ੍ਹਾਂ ਨਾ ਕਰਨਾ, ਘੁੱਟ ਘੁੱਟ ਨਾ ਐਵੇਂ ਮਰਨਾ, ਐਲਾਨ ਹੋ ਕੇ ਜਿਉਣਾ। ਬਲਹਾਰ ਹੋ ਕੇ ਮਰਨਾ, ਕੁਰਬਾਨ ਹੋ ਕੇ ਜਿਉਣਾ। ਹਾਂ, ਮੈਂ ਵੀ ਜਾਣਦਾ ਹਾਂ ਇਖਲਾਕ ਦੇ ਤਕਾਜ਼ੇ, ਸਭ ਰਿਸ਼ਤਿਆਂ ਦੀ ਸੀਮਾ, ਹਰ ਸਾਕ ਦੇ ਤਕਾਜ਼ੇ। ਰੁਕਦਾ ਨਾ ਖੂਨ ਇਹ ਨੇ ਦਿਲ ਚਾਕ ਦੇ ਤਕਾਜ਼ੇ, ਕੀ ਰਤ ਦੇ ਪੁਤਲਿਆਂ ਨੇ ਚਟਾਨ ਹੋ ਕੇ ਜਿਉਣਾ। ਬਲਹਾਰ ਹੋ ਕੇ ਮਰਨਾ, ਕੁਰਬਾਨ ਹੋ ਕੇ ਜਿਉਣਾ। ਬੇਦਾਗ ਨੇ ਉਹ ਸਾਰੇ, ਬਸ ਦਾਗਦਾਰ ਮੈਂ ਹੀ। ਉਹ ਲਿਸ਼ਕਦੇ ਨੇ ਸ਼ੀਸ਼ੇ, ਮੈਲੀ ਨੁਹਾਰ ਮੈਂ ਹੀ। ਤੁਸੀਂ ਖੁਦ ਹੀ ਧਿਆਨ ਮਾਰੋ, ਕਿੰਨਾ ਕਠਿਨ ਹੈ ਯਾਰੋ, ਇੰਨੇ ਖੁਦਾਵਾਂ ਅੰਦਰ ਇਨਸਾਨ ਹੋ ਕੇ ਜਿਉਣਾ। ਬਲਹਾਰ ਹੋ ਕੇ ਮਰਨਾ, ਕੁਰਬਾਨ ਹੋ ਕੇ ਜਿਉਣਾ। ਇੱਕ ਦੂਸਰੇ ਦੇ ਦੁੱਖ ਦਾ ਹੀ ਸਾਨੂੰ ਆਸਰਾ ਹੈ, ਸਾਰੇ ਉਜੜ ਗਏ ਹਾਂ, ਬਸ ਇਹੀ ਹੌਸਲਾ ਹੈ। ਕਿਆ ਬਾਤ ਹੈ ਇਹ ਵਸਣਾ ਇਸ ਉਜੜਿਆਂ ਦੀ ਬਸਤੀ, ਕਿਆ ਬਾਤ ਹੈ ਇਹ ਇੰਨੇ ਬੇਜਾਨ ਹੋ ਕੇ ਜਿਉਣਾ। ਬਲਹਾਰ ਹੋ ਕੇ ਮਰਨਾ, ਕੁਰਬਾਨ ਹੋ ਕੇ ਜਿਉਣਾ।
ਇਸ ਕਹਿਰ ਪਹਿਰੇ ਅੰਦਰ ਅਵਲ ਲੁਕੇ ਹੀ ਰਹਿਣਾ, ਦਰਵਾਜ਼ਿਆਂ ਦੇ ਪਿੱਛੇ ਯਾਰੋ ਰੁਕੇ ਹੀ ਰਹਿਣਾ। ਆਉਣਾ ਪਿਆ ਜੇ ਬਾਹਰ ਤਾਂ ਤੀਰ ਹੋ ਕੇ ਆਉਣਾ, ਜਿਉਣਾ ਪਿਆ ਨਗਨ ਤਾਂ ਕਿਰਪਾਨ ਹੋ ਕੇ ਜਿਉਣਾ। ਬਲਹਾਰ ਹੋ ਕੇ ਮਰਨਾ, ਕੁਰਬਾਨ ਹੋ ਕੇ ਜਿਉਣਾ। ਇਹ ਸ਼ਹਿਰ ਸ਼ਹਿਰ ਉਹ ਹੈ, ਇਹ ਪੈਰ ਪੈਰ ਉਹ ਹੈ। ਪੱਥਰ ਦੇ ਬੁੱਤ ਨੇ ਸਾਰੇ, ਛਵੀਆਂ ਦੀ ਰੁੱਤ ਨੇ ਸਾਰੇ, ਪੈਸੇ ਦੇ ਪੁੱਤ ਨੇ ਸਾਰੇ। ਇੱਥੇ ਬੋਲ ਕਹਿਣਾ ਸੱਚ ਦਾ ਹੈ ਇਉਂ ਜਿਵੇਂ ਕੱਚ ਦਾ, ਸਮਾਨ ਹੋ ਕੇ ਜਿਉਣਾ, ਬਲਹਾਰ ਹੋ ਕੇ ਮਰਨਾ, ਕੁਰਬਾਨ ਹੋ ਕੇ ਜਿਉਣਾ। ਕੀ ਮੋੜ ਮੁੜ ਗਏ ਹਾਂ, ਗੈਰਾਂ ਨਾਲ ਜੁੜ ਗਏ ਹਾਂ। ਜਿਹਦੇ ਗਲ ਸੀ ਹਾਰ ਹੋਣਾ, ਉਹਦੀ ਹਿੱਕ 'ਚ ਪੁੜ ਗਏ ਹਾਂ। ਕੀ ਜਿਉਣ ਹੈ ਇਹ ਏਦਾਂ, ਵੀਰਾਨ ਹੋ ਕੇ ਜਿਉਣਾ। ਆਪਣੀ ਨਜ਼ਰ 'ਚ ਆਪਣਾ ਅਪਮਾਨ ਹੋ ਕੇ ਜਿਉਣਾ। ਬਲਹਾਰ ਹੋ ਕੇ ਮਰਨਾ, ਕੁਰਬਾਨ ਹੋ ਕੇ ਜਿਉਣਾ। ਬਲਹਾਰ ਹੋ ਕੇ ਮਰਨਾ, ਕੁਰਬਾਨ ਹੋ ਕੇ ਜਿਉਣਾ।